ਸਤਿ ਸ਼੍ਰੀ ਅਕਾਲ ਜੀ। ਲਾਵਾਂ ਵਾਲੀ ਲੁੱਕ ਤੋਂ ਬਾਅਦ ਮੈਂਡੀ ਤੱਖਰ ਨੂੰ ਇੱਕ ਡਿਫਰੈਂਟ ਲੁੱਕ ਦੇ ਵਿੱਚ ਵੇਖਿਆ ਗਿਆ। ਦਰਅਸਲ ਇਹ ਵੀਡੀਓ ਉਹਨਾਂ ਦੀ ਰਿਸੈਪਸ਼ਨ ਪਾਰਟੀ ਦੀ ਹੈ, ਜਿੱਥੇ ਮੈਂਡੀ ਤੱਖਰ ਦੇ ਸਾੜੀ ਪਹਿਨੀ ਹੋਈ ਹੈ ਅਤੇ ਬਹੁਤ ਹੀ ਖੂਬਸੂਰਤ ਲੱਗ ਰਹੀ ਹੈ। ਤੁਸੀਂ ਉਹਨਾਂ ਦੇ ਹਸਬੰਡ ਸ਼ੇਖਰ ਦੀ ਪੈਲੇਸ 'ਚ ਐਂਟਰੀ ਵੀ ਵੇਖ ਸਕਦੇ ਹੋ ਅਤੇ ਦੂਜੀ ਸਾਈਡ ਮੈਂਡੀ ਤੱਖਰ ਦੀ ਗ੍ਰੇਟ ਐਂਟਰੀ ਹੋ ਰਹੀ ਹੈ। ਮੈਂਡੀ ਤੱਖਰ ਅਤੇ ਸ਼ੇਖਰ ਵੱਲੋਂ ਇੱਕ ਦੂਸਰੇ ਨੂੰ ਵਰਮਾਲਾ ਪਹਿਨਾਈ ਜਾਂਦੀ ਹੈ। ਉਹਨਾਂ ਉੱਪਰ ਦੇ ਫੁੱਲਾਂ ਦੀ ਬਰਸਾਤ ਹੋ ਰਹੀ ਹੁੰਦੀ ਹੈ ਅਤੇ ਮੈਂਡੀ ਸ਼ੇਖਰ ਨੂੰ ਵਰਮਾਲਾ ਪਹਿਨਾਉਂਦੀ ਹੈ, ਜਿਸ ਦੇ ਬਾਅਦ ਸ਼ੇਖਰ ਮੈਂਡੀ ਦੇ ਗਲ ਵਿੱਚ ਵਰਮਾਲਾ ਪਹਿਨਾਉਂਦਾ ਹੈ। ਇਸ ਤੋਂ ਬਾਅਦ ਮੈਂਡੀ ਤੱਖਰ ਆਪਣੇ ਹਸਬੰਡ ਦੇ ਪੈਰੀ ਹੱਥ ਲਗਾਉਂਦੀ ਹੈ ਅਤੇ ਰਿਟਰਨ ਵਿੱਚ ਉਹਨਾਂ ਦੇ ਹਸਬੰਡ ਵੀ ਇਸੇ ਤਰ੍ਹਾਂ ਹੀ ਕਰਦੇ ਨੇ। ਤੁਹਾਨੂੰ ਦੱਸ ਦਈਏ, ਮੈਂਡੀ ਤੱਖਰ ਦੇ ਵਿਆਹ ਦੀਆਂ ਰਸਮਾਂ ਕਈ ਦਿਨਾਂ ਤੋਂ ਚੱਲ ਰਹੀਆਂ ਸਨ ਅਤੇ ਬੀਤੇ ਦਿਨ ਉਹਨਾਂ ਦੀਆਂ ਲਾਵਾਂ ਹੋਈਆਂ ਸਨ। ਆਪਣੀਆਂ ਲਾਵਾਂ ਤੇ ਵੀ ਮੈਂਡੀ ਤੱਖਰ ਕਾਫੀ ਖੂਬਸੂਰਤ ਲੱਗ ਰਹੀ ਸੀ ਅਤੇ ਰਿਸੈਪਸ਼ਨ ਪਾਰਟੀ ਲੁੱਕ ਵਿੱਚ ਵੀ। ਬਾਕੀ ਜੇਕਰ ਤੁਸੀਂ ਇਹਨਾਂ ਦੀ ਮੈਰਿਜ ਦੀ ਵੀਡੀਓਜ਼ ਦੇ ਨਾਲ ਜੁੜੇ ਰਹਿਣਾ ਚਾਹੁੰਦੇ ਹੋ ਤਾਂ ਜਲਦ ਤੋਂ ਜਲਦ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ, ਸੋ that ਤੁਸੀਂ ਕੋਈ ਵੀਡੀਓ ਮਿਸ ਨਾ ਕਰ ਸਕੋ। ਐਂਡ ਨਾਲ ਹੀ ਇਸ ਬਿਊਟੀਫੁਲ ਕਪਲ ਨੂੰ ਉਹਨਾਂ ਦੇ ਵਿਆਹ ਦੇ ਲਈ ਵਧਾਈਆਂ ਦੇਣੀਆਂ ਬਿਲਕੁਲ ਵੀ ਨਾ ਭੁੱਲਣਾ।
ਨੀ ਮੈਂ ਤੇਰੇ ਸੰਗ ਜੁੜ ਗਈ ਆਂ।